ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਸਿਮਰਜੀਤ ਸਿੰਘ ਰਿੱਕੀ ਸਰਪੰਚ ਨਾਲ ਇਕੱਠੇ ਹੋਏ ਆ ਜੀ। ਕਿਸਾਨੀ ਦੇ ਕਈ ਜਿਹੜੇ ਮੁੱਦੇ ਆ ਅੱਜ ਕੱਲ੍ਹ ਚੱਲਦੇ ਆ ਤੇ ਸਾਰੇ ਮੁੱਦਿਆਂ ਤੇ ਸਾਰਿਆਂ ਦਾ ਧਿਆਨ ਨਹੀਂ ਜਾਂਦਾ। ਇੱਕ ਇਹੋ ਜਿਹਾ ਮੁੱਦਾ ਅੱਜ ਲੈ ਕੇ ਆਏ ਆ, ਇਹਦੇ ਤੇ ਕਿਸੇ ਦਾ ਧਿਆਨ ਹੀ ਨਹੀਂ ਗਿਆ ਤੇ ਉਹਦੇ ਬਾਰੇ ਆਪਾਂ ਨੂੰ ਸਰਪੰਚ ਸਾਹਿਬ ਚਾਨਣਾ ਪਾਉਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ, ਠੀਕ ਠਾਕ ਹੋ?
ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਹੈ ਸਿਹਤਾਂ?
ਬਿਲਕੁਲ, ਕਿਰਪਾ ਜੀ ਮਹਾਰਾਜ ਦੀ।
ਤੇ ਤੁਸੀਂ ਕੀ ਜ਼ਿਕਰ ਕਰ ਰਹੇ ਸੀਗੇ, ਦੱਸੋ ਸਰਪੰਚ ਸਾਹਿਬ।
ਮਾਨ ਸਾਹਿਬ, ਜਦੋਂ ਖਬਰਾਂ 'ਚ ਪੜ੍ਹਦੇ ਪੁੜ੍ਹਦੇ ਆ, ਉਦੋਂ ਕਈ ਵਾਰ ਗੱਲਾਂ ਆਪਣੇ ਧਿਆਨ 'ਚ ਕੁਝ ਆ ਜਾਂਦੀਆਂ, ਕੁਝ ਰਹਿ ਜਾਂਦੀਆਂ।
ਹਾਂਜੀ।
ਉਹਨਾਂ 'ਚੋਂ ਕੱਲ੍ਹ ਨਾ ਇੱਥੇ ਨੇੜੇ ਹੀ ਜ਼ਿਲ੍ਹੇ ਦਾ ਜਿਹੜਾ ਖੇਤੀਬਾੜੀ ਦੇ ਸੰਬੰਧੀ ਕੈਂਪ ਸੀਗਾ।
ਅੱਛਾ ਜੀ।
ਮੈਂ ਉੱਥੇ ਵੀ ਗਿਆ ਤੇ ਮੈਂ ਕੋਸ਼ਿਸ਼ ਕੀਤੀ ਵੀ ਉੱਥੇ ਵੀ ਲੋਕਾਂ ਨੂੰ ਦੱਸ ਸਕਾਂ, ਪਰ ਮਹਿਕਮੇ ਨੇ ਟਾਈਮ ਨਹੀਂ ਦਿੱਤਾ ਗਾ। ਉਹ ਮਸਲਾ ਇਹ ਆ ਕਿ ਦੇਖੋ, ਕਣਕ ਦੀ ਪਰਾਲੀ, ਝੋਨੇ ਦੀ ਪਰਾਲੀ ਹੁੰਦੀ ਹੈ ਤੇ ਕਣਕ ਦਾ ਨਾੜ।
ਹਾਂਜੀ।
ਝੋਨੇ ਦੀ ਪਰਾਲੀ ਨੂੰ ਜਿਹੜਾ ਸਰਕਾਰ ਨੇ ਬੜਾ ਜ਼ੋਰ ਸ਼ੋਰ ਨਾਲ ਚੱਕਿਆ ਕਿ ਇਹਨੂੰ ਅੱਗ ਨਹੀਂ ਲੱਗਣੀ ਚਾਹੀਦੀ, ਇਹਨੂੰ ਸਾਂਭੋ।
ਧੂੰਆਂ ਹੁੰਦਾ।
ਧੂੰਆਂ ਹੁੰਦਾ ਜੀ, ਧੂੰਆਂ ਜਿਵੇਂ ਦਿੱਲੀ ਤੱਕ ਆ ਜਾਂਦਾ।
ਦਿੱਲੀ ਤੱਕ ਆ ਜਾਂਦਾ।
ਉਹਦੇ 'ਚ ਕੀ ਹੋਇਆ, ਚਲੋ ਕੁਛ ਸਰਕਾਰ ਨੇ ਜਿਹੜਾ ਉੱਦਮ ਕਰਨਾ ਸੀ, ਰੋਕਾਂ ਲਾਉਣੀਆਂ ਸੀ, ਪਰਚੇ ਵੀ ਕਿਸਾਨਾਂ ਤੇ ਕੀਤੇ, ਰੈੱਡ ਐਂਟਰੀਆਂ ਵੀ ਕੀਤੀਆਂ।
ਹਾਂਜੀ।
ਕਿਸਾਨਾਂ ਨੇ ਕੀ ਕੀਤਾ, ਉਹਦੇ ਵਾਸਤੇ ਇੰਪਲੀਮੈਂਟ ਲੈ ਲਏ।
ਬਿਲਕੁਲ।
ਜ਼ਮੀਨ ਦੇ ਵਿੱਚ ਹੀ ਉਹਨਾਂ ਨੂੰ ਉਹਦੀ ਖਪਤ ਕਰਤੀ, ਜਾਂ ਅੱਜ ਕੱਲ੍ਹ ਬੇਲਰ ਆ ਗਏ।
ਹਾਂਜੀ।
ਹੁਣ ਬੇਲਰ ਵਾਲੇ ਵੀ ਆਪਾਂ ਨੂੰ ਪਤਾ 1000-1500 ਰੁਪਈਆ ਕਿੱਲੇ ਦਾ ਲੈਂਦੇ ਆ।
ਲੈਂਦੇ ਆ।
ਠੀਕ ਹੈ, ਚਲੋ ਕਿਸੇ ਵੀ ਤਰ੍ਹਾਂ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਦਾ ਖਰਚਾ ਕਰਕੇ ਤੇ ਉਹਨੂੰ ਜਿਹੜਾ ਹੈਗਾ ਖਤਮ ਕਰਤਾ, ਅੱਗ ਨਹੀਂ ਲਾਈ ਕਿਸਾਨਾਂ ਨੇ।
ਹਾਂਜੀ।
ਹੁਣ ਇਹਦੇ ਬਰਾਬਰ ਆ ਜਾਂਦੀ ਹੈ ਕਿਸਾਨ ਦੀ ਦੂਜੀ ਫਸਲ ਕਣਕ।
ਬਿਲਕੁਲ।
ਕਣਕ ਦੇ ਵਿੱਚ ਕੀ ਸੀਗਾ ਕਿ ਕਣਕ ਵੱਢਦੇ ਸੀ ਜ਼ਿਮੀਂਦਾਰ ਤੇ ਜਿਹੜੀ ਉਹਦਾ ਨਾੜ ਸੀਗਾ ਕਣਕ ਦਾ, ਉਹਦੀ ਤੂੜੀ ਬਣਾ ਲੈਂਦੇ ਸੀਗੇ ਤੇ ਤੂੜੀ ਸਾਂਭ ਲੈਂਦੇ ਸੀ।
ਬਿਲਕੁਲ।
ਅੱਗ ਨਹੀਂ ਲੱਗਦੀ ਸੀ।
ਹਾਂਜੀ।
ਤੇ ਉਸ ਤੂੜੀ ਤੋਂ ਕਿਸਾਨਾਂ ਨੂੰ ਆਮਦਨ ਵੀ ਹੋ ਜਾਂਦੀ ਸੀ।
ਹਾਂਜੀ।
ਸਾਂਭ ਲੈਣੀ, ਜਦੋਂ ਉਹਨਾਂ ਨੂੰ ਸਮਾਂ ਲੱਗਣਾ, ਢੁਕਵਾਂ ਸਮਾਂ ਲੱਗਣਾ, ਰੇਟ ਚੰਗਾ ਹੋਣਾ, ਉਹਨਾਂ ਨੇ ਵੇਚ ਦੇਣੀ। ਹੁਣ ਤੁਸੀਂ ਇਹ ਵੇਖੋ ਕਿ ਕਿਸਾਨ ਅੱਜ ਦੀ ਤਰੀਕ 'ਚ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਸਰਕਾਰਾਂ ਲਾਉਣ ਨਹੀਂ ਦਿੰਦੀਆਂ।
ਬਿਲਕੁਲ।
ਤੇ ਜਿਹੜੀ ਉਹ ਪਰਾਲੀ ਕਣਕ ਦਾ ਨਾੜ ਤੋਂ ਤੂੜੀ ਬਣਾ ਕੇ ਸਾਂਭਦਾ ਸੀਗਾ, ਉਹਦਾ ਅੱਜ ਦੀ ਤਰੀਕ 'ਚ ਰੇਟ ਹੀ 150 ਰੁਪਈਆ ਕੁਆਂਟਲ।
ਹਾਂਜੀ, ਬਿਲਕੁਲ ਬਿਲਕੁਲ।
ਜਿਹਦਾ ਇਹ ਆ, ਮੈਨੂੰ ਨਿੱਜੀ ਤੌਰ ਤੇ ਲੱਗਦਾ ਕਿ ਐਤਕੀ ਸ਼ਾਇਦ ਲੋਕਾਂ ਦੇ ਵਿੱਚ ਇਹ ਨਾ ਹੋ ਜੇ ਕਿ ਕਣਕ ਦੇ ਨਾੜ ਨੂੰ ਅੱਗ ਲਾ ਦਿਓ।
ਸਹੀ ਗੱਲ ਹੈ ਜੀ।
ਉਹਦਾ ਕਾਰਨ ਕੀ ਆ? ਕਣਕ ਦੇ ਜਿਹੜਾ ਤੂੜੀ ਨੂੰ ਬਣਾਉਣ ਦਾ ਖਰਚਾ ਉਹ ਜ਼ਿਆਦੇ ਆ।
ਹਾਂਜੀ।
ਤੇ ਜਿਹੜੀ ਉਹਦੀ ਵੇਚਣ ਦਾ ਟਾਈਮ ਆ ਜਾਂ ਵੇਚਣ ਦਾ ਉਹਦੀ ਆਮਦਨ ਆ, ਉਹ ਬਹੁਤ ਘਟ ਗਈ।
ਬਹੁਤ ਘਟ ਗਈ ਹੈ, ਬਿਲਕੁਲ।
ਜਿੱਥੇ ਕਿਸਾਨਾਂ ਨੂੰ ਆਮਦਨ ਹੁੰਦੀ ਸੀ, ਉਹ ਸਰੋਤ ਵੀ ਗਿਆ ਕਿਸਾਨਾਂ ਦਾ।
ਹਾਂਜੀ, ਬਿਲਕੁਲ।
ਤੇ ਜਿੱਥੋਂ ਕਿਸਾਨਾਂ ਨੂੰ ਆਮਦਨ ਨਹੀਂ ਹੁੰਦੀ ਸੀ, ਉਹ ਸਰਕਾਰਾਂ ਨੇ ਦਬਾਅ ਦਬਾਅ ਪਾ ਕੇ ਉਹ ਤੇ ਖਰਚਾ ਕਰਾ ਕੇ, ਠੀਕ ਹੈ, ਉਹ ਵੀ ਗਵਾਤਾ।
ਹਾਂਜੀ, ਉਹ ਵੀ ਗਵਾਤਾ, ਬਿਲਕੁਲ।
ਕਿਸਾਨਾਂ ਦੇ ਸਿਰ ਜਿਹੜੀ ਆ ਆਪਾਂ ਇਹ ਕਹਿ ਸਕਦੇ ਹਾਂ ਵੀ ਦੁੱਗਣੀ ਤਿੱਗਣੀ ਮਾਰ ਪੈ ਗਈ ਆ। ਪਰਾਲੀ ਨੂੰ, ਝੋਨੇ ਦੀ ਪਰਾਲੀ ਨੂੰ ਸਾਂਭਣ ਦਾ ਖਰਚਾ ਵੀ ਪੈ ਗਿਆ ਤੇ ਜਿਹੜੀ ਤੂੜੀ ਤੋਂ ਆਮਦਨ ਹੁੰਦੀ ਸੀ ਉਹ ਵੀ ਖਤਮ ਹੋ ਗਈ ਆ। ਐਤਕੀ ਕਿਸਾਨਾਂ ਨੂੰ ਤੂੜੀ ਤੋਂ ਜਿਹੜੀ ਆਮਦਨ ਆ ਹੋਣੀ ਨਹੀਂ ਗੀ।
ਕਹਿਣ ਦਾ ਭਾਵ ਨਾ ਕਿਸਾਨ ਉਧਰ ਦੇ ਰਹੇ, ਨਾ ਉਧਰ
ਨਾ ਉਧਰ ਦੇ ਰਹੇ, ਬਿਲਕੁਲ। ਇਹ ਹੁਣ ਸਰਕਾਰ ਨੇ ਦੇਖੋ, ਆਪਾਂ ਕਹਿੰਦੇ ਆ ਵੀ ਉਦੋਂ ਸੈਟਲਾਈਟ ਚੱਲਦੀ ਆ ਨਾ, ਅੱਗੇ ਵੀ ਜ਼ਿਕਰ ਕਰਦੇ ਹੁੰਦੇ ਆ ਵੀ ਸੈਟਲਾਈਟ ਫਲਾਣੇ ਥਾਂ ਅੱਗ ਲੱਗੀ ਆ। ਹੁਣ ਮੈਨੂੰ ਲੱਗਦਾ ਕਿ ਇਹ ਚੀਜ਼ ਆ ਬਰੂਦ ਆ ਨਿਰਾ।
ਵੀ ਨਿਰਾ ਬਰੂਦ ਆ, ਬਿਲਕੁਲ।
ਜਿਹੜਾ ਕਣਕ ਦਾ ਨਾੜ ਆ, ਨਿਰਾ ਬਰੂਦ ਆ ਇਹ।
ਬਿਲਕੁਲ।
ਇਹਨੂੰ ਅੱਗ ਵੀ ਲੱਗੂਗੀ, ਇਹ ਰੁਕਣੀ ਵੀ ਕਿਸੇ ਤੋਂ ਨਹੀਂ।
ਹਾਂਜੀ।
ਤੂੜੀ ਕਿਸੇ ਨੇ ਬਣਾਉਣੀ ਨਹੀਂ।
ਤੂੜੀ ਬਣਾਉਣੀ ਨਹੀਂ।
ਕਿਉਂਕਿ ਤੂੜੀ ਇਹ ਆ ਵੀ ਇੱਕ ਤਾਂ ਪਸ਼ੂ ਘਟ ਗਏ ਆ, ਦੂਜੀ ਗੱਲ ਆ ਮਿੱਲਾਂ ਹੁਣ ਪਰਾਲੀ ਤੇ ਹੋ ਗਈਆਂ। ਉਹ ਪਰਾਲੀ ਚੱਕਦੀਆਂ ਝੋਨੇ ਦੀਆਂ ਤੇ ਕਣਕ ਨੂੰ, ਤੂੜੀ ਨੂੰ ਕੋਈ ਪੁੱਛਦਾ ਨਹੀਂਗਾ।
ਪੁੱਛਦਾ ਹੀ ਨਹੀਂ।
ਤੇ ਤੂੜੀ ਕਿਸੇ ਨੇ ਬਣਾਉਣੀ ਕਾਹਦੇ ਵਾਸਤੇ, ਸਾਂਭਣੀ ਕਿਉਂ ਆ?
ਬਿਲਕੁਲ। ਸਿਰਫ ਓਨੀ ਕੁ ਤੂੜੀ ਬਣੂਗੀ ਜਿਹੜੀ ਪਸ਼ੂਆਂ ਨੂੰ ਜਿੰਨੀ ਚਾਹੀਦੀ ਆ।
ਬਿਲਕੁਲ, ਬਿਲਕੁਲ।
ਫਾਲਤੂ ਤੂੜੀ ਜਿਹੜੇ ਲੋਕ ਧੜਾਂ ਲਾਉਂਦੇ ਸੀ, ਕੋਠੇ ਭਰਦੇ ਸੀ, ਉਹ ਕਿਸੇ ਨੇ ਨਹੀਂ
ਕਿਸੇ ਨੇ ਨਹੀਂ ਲਾਉਣੀ ਗੀ, ਕਿਉਂਕਿ ਉਹ ਦੇਖੋ ਕਿਸਾਨ ਵੀ ਖਰਚਾ ਉਸ ਚੀਜ਼ ਤੇ ਕਰੂਗਾ ਜਿਹਤੋਂ ਉਹਨੂੰ ਲੱਗਦਾ ਵੀ ਮੈਨੂੰ ਆਮਦਨ ਠੀਕ ਹੈ, ਜਦੋਂ ਆਮਦਨ ਹੀ ਹੈ ਨਹੀਂ ਗੀ।
ਹੋਊਗੀ। ਸਹੀ ਗੱਲ ਹੈ।
ਠੀਕ ਹੈ, ਇੱਕ ਆਮਦਨ ਨਾ ਹੋਵੇ ਉਹ ਵੱਖਰੀ ਗੱਲ ਹੈ, ਇੱਕ ਘਾਟਾ ਪੈਂਦਾ ਦਿਸਦਾ ਹੋਵੇ।
ਬਿਲਕੁਲ।
ਸੋ ਕਿਸਾਨ ਇਸ ਵਾਰ ਜਿਹੜਾ ਹੈਗਾ ਤੂੜੀ ਵਾਲੇ ਪਾਸੇ ਰੁਝਾਨ ਨਹੀਂ ਜਾਂਦਾਗਾ।
ਹਾਂਜੀ।
ਹੁਣ ਦੇਖੋ ਆਪਾਂ ਇਹ ਗੱਲ ਕੀਤੀ ਆ, ਪਰ ਤੁਸੀਂ ਇਹ ਦੱਸੋ ਵੀ ਹੁਣ ਤੱਕ ਕਿਸੇ ਨੇ ਇਸ ਗੱਲ ਦਾ ਧਿਆਨ ਦਿੱਤਾ? ਮਹਿਕਮੇ ਨੇ ਇਸ ਗੱਲ ਨੂੰ ਧਿਆਨ 'ਚ ਲਿਆਂਦਾ?
ਬਿਲਕੁਲ।
ਜੇ ਕਿਸਾਨ ਤੂੜੀ ਬਣਾ ਕੇ ਸਾਂਭਦੇ ਸੀ ਤੇ ਫਿਰ ਉਹਦੀ ਤੂੜੀ ਦਾ ਵੀ ਕੋਈ ਪ੍ਰਬੰਧ ਕਰ ਦਿੰਦੇ।
ਫਿਰ ਇੱਕ ਗੱਲ ਹੋਰ ਵੀ ਹੈ ਬਾਈ ਜੀ, ਹੁਣ ਇਸ ਵਾਰ ਜਿਵੇਂ ਅੱਗ ਬੁਝਾਊ ਗੱਡੀਆਂ ਹੁੰਦੀਆਂ ਜਿਵੇਂ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਵੀ ਜ਼ਿਆਦਾ ਦੇਣਾ ਪਊਗਾ, ਕਿਉਂਕਿ ਲੋਕਾਂ ਨੇ ਜੇ ਅੱਗ ਲਾਉਣ ਲੱਗ ਗਏ ਤਾਂ ਕਈ ਵਾਰੀ ਹੁੰਦਾ ਵੀ ਕਣਕ ਵੀ ਖੜ੍ਹੀ ਰਹਿ ਜਾਂਦੀ ਹੈ।
ਦੇਖੋ, ਜਿਹੜੀ ਝੋਨੇ ਦੇ ਨਾੜ ਨੂੰ ਅੱਗ, ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਹੈ ਨਾ, ਉਹ ਤਾਂ ਉੱਥੋਂ ਤੱਕ ਹੀ ਰਹਿ ਜਾਂਦੀ ਹੈ।
ਹਾਂਜੀ।
ਜਿਹੜੀ ਕਣਕ ਦੇ ਨਾੜ ਨੂੰ ਅੱਗ ਲੱਗਣੀ ਹੈ, ਇਹਦਾ ਨੁਕਸਾਨ ਬਹੁਤ ਵੱਡੇ ਲੈਵਲ ਤੇ ਹੋਊਗਾ, ਕਿਉਂਕਿ ਇਹ ਜਦੋਂ ਚੱਲ ਪਈ, ਕਈ 100 ਏਕੜ ਇਹਦੇ ਨਾਲ ਬਲਣੇ ਆ।
ਬਹੁਤ ਵੱਡੇ ਲੈਵਲ। ਬਲਣੇ ਆ।
ਉਹਦੇ ਵਿੱਚ ਜਾਨਵਰਾਂ ਦਾ ਵੀ ਨੁਕਸਾਨ ਆਉਣਾ, ਉਹਦੇ ਵਿੱਚ ਜਿੰਨੇ ਖੇਤਾਂ ਦੇ ਵਿੱਚ ਦਰਖਤ ਖੜ੍ਹੇ ਉਹਨਾਂ ਦਾ ਵੀ ਨੁਕਸਾਨ ਹੋਣਾ। ਇਹਦੇ 'ਚ ਜਾਨੀ ਮਾਲੀ ਨੁਕਸਾਨ ਹੋਣ ਦਾ ਬਹੁਤ ਵੱਡਾ ਖਦਸ਼ਾ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ।
ਇਹ ਮਸਲੇ ਤੇ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ।
ਹਾਂਜੀ।
ਜ਼ਿਮੀਂਦਾਰ ਭਰਾ ਵੀ, ਚਲੋ ਅਸੀਂ ਜ਼ਿਮੀਂਦਾਰਾਂ ਨੂੰ ਤਾਂ ਇਹ ਤਾਂ ਕਹਿ ਸਕਦੇ ਹਾਂ ਯਾਰ ਵੀ ਅੱਗ ਨਾ ਲਾਓ, ਪਰ ਉਹ ਹੁਣ ਕਹਿਣ ਦੀ ਵਿਧੀ ਵੀ ਨਹੀਂ ਬਣਦੀ ਗੀ।
ਬਿਲਕੁਲ, ਕਰਨਗੇ ਕੀ ਉਹ?
ਠੀਕ ਹੈ, ਜ਼ਿਮੀਂਦਾਰ ਤੇ ਇੱਥੋਂ ਤੱਕ ਆ ਬਾਈ ਜੀ, ਮੈਂ ਤੂੜੀ ਨਹੀਂ ਬਣਾਉਣੀ, ਜਿਹੜਾ ਮਰਜ਼ੀ ਬਣਾ ਲੇ।
ਹਾਂ।
ਪੈਸੇ ਵੀ ਨਹੀਂ ਲੈਣੇਗੇ, ਤੂੜੀ ਬਣਾ ਲੇ, ਉਹ ਵੀ ਨਹੀਂ ਬਣਾਉਣ ਨੂੰ ਤਿਆਰ ਕੋਈ।
ਉਹ ਵੀ ਨਹੀਂ ਕੋਈ ਬਣਾਉਣ ਨੂੰ ਤਿਆਰ।
ਇਹਦਾ ਜਿਹੜਾ ਸਿੱਟਾ ਹੋਰ ਆਪਾਂ ਨੂੰ 10 ਦਿਨਾਂ ਨੂੰ ਮਿਲਣ ਲੱਗ ਜਾਣਾ।
ਹਾਂਜੀ।
ਜਿਹੜਾ ਐਤਕੀ ਕਣਕ ਦਾ ਸੀਜ਼ਨ ਹੋਊਗਾ, ਉਹ ਮੈਨੂੰ ਲੱਗਦਾ ਕਿ ਬਹੁਤ ਖਤਰਨਾਕ ਸੀਜ਼ਨ ਹੋਊਗਾ।
ਬਿਲਕੁਲ।
ਕਿਸਾਨ ਆਪਦੀ ਫਸਲ ਵੇਚਣ ਵਾਲੇ ਪਾਸੇ ਹੋਊਗਾ, ਕਣਕ ਦੇ ਨਾੜ ਵੱਲ, ਤੂੜੀ ਵੱਲ ਕਿਸੇ ਦਾ ਧਿਆਨ ਨਹੀਂ ਹੋਣਾਗਾ ਤੇ ਅੱਗਾਂ ਜਿਹੜੀਆਂ ਵੱਡੇ ਪੱਧਰ ਤੇ ਲੱਗ ਸਕਦੀਆਂ।
ਲੱਗ ਸਕਦੀਆਂ, ਬਿਲਕੁਲ। ਅੱਜ ਇਹੀ ਮੁੱਦੇ ਤੇ ਗੱਲ ਕਰਨੀ ਸੀ, ਤੁਹਾਡੇ ਧਿਆਨ 'ਚ ਲਿਆਉਣਾ ਬੜਾ ਜ਼ਰੂਰੀ ਸੀਗਾ। ਤੇ ਧੰਨਵਾਦ ਸਰਪੰਚ ਸਾਹਿਬ।
ਧੰਨਵਾਦ ਜੀ, ਧੰਨਵਾਦ।
ਅੱਗੇ ਤੋਂ ਵੀ ਜੇ ਕੋਈ ਜ਼ਰੂਰੀ ਮੁੱਦਾ ਹੁੰਦਾ ਤੁਹਾਡੇ ਧਿਆਨ 'ਚ ਲਿਆਉਂਦੇ ਰਵਾਂਗੇ। ਧੰਨਵਾਦ ਜੀ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।